ਮੂਹਰੇ ਬੈਠਾ ਤੇ ਉਹਨੂੰ ਕਿਰਪਾ ਦੀ ਪ੍ਰਾਪਤੀ ਜ਼ਿਆਦਾ ਹੁੰਦੀ ਹੈ। ਨਹੀਂ ਹੋ ਸਕਦਾ ਜਿਹੜਾ ਫੁੱਲ ਘੋਲਦਾ ਪਿਆ, ਕਿਰਪਾ ਹੀ ਉੱਤੋਂ ਸ਼ੁਰੂ ਹੋਣੀ ਹੋਵੇ। ਕਦੀ ਮਤ ਸੋਚੋ ਇਹ ਵਾਲੀਆਂ ਚੀਜ਼ਾਂ, ਕਿਉਂਕਿ ਜਦੋਂ ਉਹਦੇ ਦਰਬਾਰ ਤੇ ਪਹੁੰਚ ਗਏ ਤੇ ਆਪਣੇ ਆਪ ਕਿਰਪਾ ਹੋ ਗਈ। ਜੈਕਾਰਾ ਬਗਲਾ ਮੁਖੀ ਮਾਤਾ ਜੀ ਦਾ। ਮੁੱਖ ਯਜਮਾਨ ਤੋਂ ਪੂਜਾ ਹੋ ਗਈ ਹੈ, ਹੁਣ ਸੰਕਲਪ ਕਰਾਵਾਂਗੇ। ਬੇਟਾ, ਸਾਰਿਆਂ ਨੂੰ ਪੁਸ਼ਪ ਦਿਓ ਔਰ ਸਾਰੇ ਯਥਾ ਸ਼ਕਤੀ ਜੋ ਤੁਹਾਡੇ ਮਨ ਦਾ ਭਾਵ ਹੋਵੇ ਜੀ। ਓਮ ਹਰੇ ਵਾਚਮ ਮੁਖਾ ਜਿਹ੍ਵਾ ਬੁੱਧੀ ਵਿਨਾਸ਼ ਹਰਿ ਓਮ ਹਰੇ ਵਾਚਮ ਮੁਖਾ ਜਿਹ੍ਵਾ ਓਮ ਓਮ ਹਰੇ ਸਰਵਦੁਸ਼ਟਾਨਾਮ ਵਾਚਮ ਮੁਖਾ ਜਿਹ੍ਵਾ ਬੁੱਧੀ ਵਿਨਾਸ਼ ਹਰਿ ਓਮ ਹਰੇ ਸਰਵਦੁਸ਼ਟਾਨਾਮ ਪਦਮ ਭੁਜਾਮ ਜਿਹ੍ਵਾ ਬੁੱਧੀ ਵਿਨਾਸ਼ ਹਰਿ ਓਮ ਓਮ ਹਰੇ ਸਰਵਦੁਸ਼ਟਾਨਾਮ ਪਦਮ ਭੁਜਾਮ ਜਿਹ੍ਵਾ ਬੁੱਧੀ ਵਿਨਾਸ਼ ਹਰਿ ਓਮ ਓਮ ਹਰੇ ਸਰਵਦੁਸ਼ਟਾਨਾਮ ਵਾਚਮ ਮੁਖਾ ਜਿਹ੍ਵਾ ਸਵਾਹਾ। ਓਮ ਹਰੇ ਸਰਵਦੁਸ਼ਟਾਨਾਮ ਸੰਭੈ ਜਿਹ੍ਵਾ ਓਮ ਹਰੇ ਵਾਚਮ ਮੁਖਾ ਜਿਹ੍ਵਾ ਓਮ ਹਰੇ।
ਦਾ ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਂ ਬਗਲਾ ਮੁਖੀ ਜੀ। ਅੱਜ ਮਾਂ ਬਗਲਾ ਮੁਖੀ ਜੀ ਦੇ ਸਿੱਧ ਸਥਾਨ, ਸਿੱਧ ਮਾਂ ਬਗਲਾ ਮੁਖੀ ਧਾਮ, ਗੁਲਮੋਹਰ ਸਿਟੀ ਜਲੰਧਰ, ਜਿਹੜਾ ਲੰਮਾ ਪਿੰਡ ਚੌਂਕ ਦੇ ਨਜ਼ਦੀਕ ਸਥਿਤ ਹੈ, ਭਗਵਤੀ ਦੇ ਇਸ ਵਿਸ਼ਾਲ ਮੰਦਿਰ ਦੇ ਵਿੱਚ ਅੱਜ ਸਵੇਰ ਤੋਂ ਹੀ ਜੇਠਾ ਵੀਰਵਾਰ ਹੋਣ ਕਰਕੇ, ਵੈਸੇ ਤਾਂ ਹਰ ਵੀਰਵਾਰ ਹੀ ਬਹੁਤ ਕਿਰਪਾ ਹੈ ਮਹਾਮਾਈ ਦੀ, ਪਰ ਅੱਜ ਜੇਠਾ ਵੀਰਵਾਰ ਹੋਣ ਕਰਕੇ ਬਹੁਤ ਜ਼ਿਆਦਾ ਸ਼ਰਧਾਲੂਆਂ ਦਾ ਤਾਂਤਾ ਸੀ ਸਵੇਰ ਦਾ ਹੀ। ਕੋਈ ਬਟਾਲੇ ਤੋਂ, ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ, ਆਦਮਪੁਰ ਤੋਂ ਔਰ ਭੋਗਪੁਰੋਂ, ਹੁਸ਼ਿਆਰਪੁਰ ਤੋਂ, ਲੁਧਿਆਣੇ ਤੋਂ, ਫਗਵਾੜੇ, ਬਹੁਤ ਦੂਰੋਂ ਦੂਰੋਂ ਸੰਗਤ ਨੇ ਆ ਕੇ ਹਵਨ ਯੱਗ 'ਚ ਆਹੁਤੀਆਂ ਡਾਲੀਆਂ। ਸਾਡੀ ਜਗਦੰਬਾ ਭਗਵਤੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ, ਜਗਦੰਬਾ, ਜਿਹੜੇ ਵੀ ਭਾਵ ਦੇ ਨਾਲ ਤੁਹਾਡੇ ਬੱਚੇ ਤੁਹਾਡੇ ਦਰਬਾਰ ਤੇ ਆਏ ਆ, ਉਸ ਭਾਵ ਨੂੰ ਮਹਾਮਾਈ ਆਪ ਆਪਣੇ ਚਰਨਾਂ 'ਚ ਸਥਾਨ ਦਿਓ ਔਰ ਉਹਨਾਂ ਦੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਅਤੁਲਿਤ ਬਲ ਦਿਓ, ਤੁਹਾਡੇ ਦਰਬਾਰ ਤੇ ਆਣ ਔਰ ਤੁਹਾਡਾ ਜਿਹੜਾ ਹਵਨ ਯੱਗ ਹੈ ਉਹਦੇ 'ਚ ਸ਼ਾਮਲ ਹੋ ਕੇ ਹਵਨ ਯੱਗ 'ਚ ਆਹੁਤੀਆਂ ਡਾਲਣ ਔਰ ਪੁੰਨ ਦੇ ਭਾਗੀਦਾਰ ਬਣਨ। ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਤੀਹ ਤਰੀਕ ਨੂੰ ਇੱਕ ਵਿਸ਼ਾਲ ਮਾਸਿਕ ਹਵਨ ਯੱਗ ਦਾ ਆਯੋਜਨ ਕੀਤਾ ਜਾ ਰਿਹਾ ਹੈ। ਆਪ ਵੀ ਆਓ, ਆਪਣੇ ਮਿੱਤਰਗਣ ਸੰਬੰਧੀਆਂ ਨਾਲ ਪਹੁੰਚ ਕੇ ਮਹਾਮਾਈ ਦੇ ਦਰਬਾਰ ਤੇ ਇਸ ਜਿਹੜਾ ਵਿਸ਼ਾਲ ਹਵਨ ਯੱਗ ਹੈ ਅਲੌਕਿਕ, ਉਹਦਾ ਲਾਭ ਉਠਾਓ ਔਰ ਹਵਨ ਯੱਗ 'ਚ ਆਹੁਤੀਆਂ ਡਾਲ ਕੇ ਪੁੰਨ ਦੇ ਭਾਗੀਦਾਰ ਬਣੋ। ਜੈ ਮਾਂ ਬਗਲਾ ਮੁਖੀ ਜੀ, ਜੈ ਮਾਂ।